ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯੁੱਧ ਨਸ਼ਿਆਂ ਵਿਰੁੱਧ ਦੇਹ ਸ਼ਿਵਾ ਬਰਮੋਹੇ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂ, ਨਾ ਡਰੂ ਅਰ ਸੋ ਜਬ ਜਾਏ ਲਰੂ, ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਅੱਜ ਸਮੁੱਚੇ ਨਗਰ ਵਾਸਤੇ, ਮੰਡੀ ਕਲਾਂ ਵਾਸਤੇ ਬੜੀ ਖੁਸ਼ੀ ਤੇ ਮਾਣ ਦੀ ਗੱਲ ਆ। ਜੋ ਸੰਕਲਪ ਆਪਾਂ ਹਾਰਡ ਵਰਕ ਦਾ ਲੈ ਕੇ ਘਰ ਘਰ ਹੋਕਾ ਲਾਉਣ ਵਾਸਤੇ ਚੱਲੇ ਸੀ, ਉਹਨੂੰ ਅੱਜ ਬੂਰ ਪਿਆ। ਇਸ ਵਾਰ ਜਿੱਥੇ ਅਕੈਡਮੀ ਨੇ ਸਮੇਂ-ਸਮੇਂ ਤੇ ਆਪਣੀਆਂ ਪ੍ਰਾਪਤੀਆਂ ਕੀਤੀਆਂ, ਇਸ ਵਾਰ ਵੀ ਜਿਹੜੀ ਐਥਲੈਟਿਕਸ ਐਸੋਸੀਏਸ਼ਨ ਪੰਜਾਬ ਵੱਲੋਂ ਕਰਵਾਈ ਗਈ ਸੌਵੀਂ ਜਿਹੜੀ ਐਥਲੈਟਿਕਸ ਮੀਟ ਲੁਧਿਆਣੇ ਵਿਖੇ, ਉਹਦੇ ਵਿੱਚ ਅਕੈਡਮੀ ਦੇ ਅੱਠ ਬੱਚਿਆਂ ਨੇ ਭਾਗ ਲਿੱਤਾ ਸੀ, ਜਿਹੜੇ ਬੱਚੇ ਨੈਨੋ ਸਕਿੰਟਾਂ ਦੇ ਫਰਕ ਦੇ ਨਾਲ ਕੁਝ ਕੁ ਰਹੇ ਨੇ, ਕਿੰਨਾ ਮੌਸਮ ਸਹੀ ਨਾ ਹੋਣ ਕਰਕੇ ਈਵੈਂਟ ਬਾਕੀ ਰਹੇ ਨੇ। ਔਰ ਉਸੇ ਇਵੈਂਟਾਂ ਦੇ ਵਿੱਚੋਂ ਇੱਕ ਬੱਚੀ ਗਗਨਦੀਪ ਕੌਰ ਪੁੱਤਰੀ ਲਖਵਿੰਦਰ ਸਿੰਘ, ਜਿਹਨੇ ਪੂਰੇ ਪੰਜਾਬ ਦੇ ਵਿੱਚੋਂ ਹਾਈ ਜੰਪ ਦੇ ਵਿੱਚੋਂ ਆਪਣੀ ਜਿਹੜੀ ਆ ਫਸਟ ਪੋਜੀਸ਼ਨ ਹਾਸਲ ਕੀਤੀ ਆ, ਜਿੱਥੇ ਮਾਤਾ ਪਿਤਾ ਦੇ ਨਾਮ ਨੂੰ ਰੋਸ਼ਨ ਕੀਤਾ, ਨਗਰ ਦੇ ਨਾਮ ਨੂੰ ਰੋਸ਼ਨ ਕੀਤਾ, ਅਕੈਡਮੀ ਦੇ ਨਾਮ ਨੂੰ ਰੋਸ਼ਨ ਕੀਤਾ, ਉੱਥੇ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਾਸਤੇ ਬੜੀ ਮਾਣ ਦੀ ਗੱਲ ਆ, ਕਿਉਂਕਿ ਇੱਕ ਬੱਚਾ ਹੀ ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਦੇ ਸਕੇ ਹਾਂ ਅਤੇ ਉਹ ਤੁਹਾਨੂੰ ਮਾਣ ਪ੍ਰਾਪਤ ਹੋਇਆ ਜਾਂ ਹਾਰਡ ਵਰਕ ਅਕੈਡਮੀ ਨੂੰ ਇਹ ਮਾਣ ਪ੍ਰਾਪਤ ਹੋਇਆ। ਸੋ ਅੱਜ ਜਿਹੜਾ ਇਹ ਫਤਿਹ ਮਾਰਚ ਕੱਢਿਆ ਗਿਆ, ਉਹਦਾ ਇੱਕੋ ਇੱਕ ਮਕਸਦ ਆ, ਹਰ ਘਰ ਦੇ ਵਿੱਚ ਪੜ੍ਹਿਆ ਲਿਖਿਆ ਨੌਜਵਾਨ ਖਿਡਾਰੀ ਅਤੇ ਨਸ਼ੇ ਰਹਿਤ ਧੀ ਪੁੱਤ ਆਪਾਂ ਪੈਦਾ ਕਰੀਏ। ਸਭ ਤੋਂ ਪਹਿਲਾਂ ਮਾਰਚ ਸਟਾਰਟ ਹੋਇਆ ਆਪਣੇ ਸਕੂਲ ਗਰਾਊਂਡ ਦੇ ਵਿੱਚੋਂ। ਪ੍ਰਬੰਧਕ ਗੁਰਦੁਆਰਾ ਬਾਬਾ ਤਪਾ ਰਾਮ ਜੀ ਵੱਲੋਂ ਬਦਾਣੇ ਦਾ ਪ੍ਰਬੰਧ ਕੀਤਾ ਗਿਆ। ਵੱਖ-ਵੱਖ ਪੜਾਵਾਂ ਵਿੱਚ ਦੀ ਗੁਜ਼ਰਦਾ ਹੋਇਆ ਸੰਗਤ ਵੱਲੋਂ ਫੁੱਲਾਂ ਦੇ ਹਾਰ ਅਤੇ ਬੱਚਿਆਂ ਨੂੰ ਪੈਸੇ ਦਿੱਤੇ ਗਏ ਨੇ। ਉਸ ਤੋਂ ਬਾਅਦ ਅਗਲਾ ਜਿਹੜਾ ਪੜਾਅ ਸੀਗਾ, ਉਹ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਦੇਵ ਸਿੰਘ ਜੀ, ਉਹਨਾਂ ਵੱਲੋਂ
ਦੁਬਾਰਾ ਕਰ ਉਹਨਾਂ ਕੱਟ ਲਾਂਗੇ।
ਖੇਡ ਸਟੇਡੀਅਮ ਮੰਡੀ ਕਲਾਂ ਵਿਖੇ, ਉੱਥੇ ਸਰਦਾਰ ਚਮਕੌਰ ਸਿੰਘ ਜੀ ਪ੍ਰਿੰਸੀਪਲ, ਸਮੁੱਚੀ ਪੰਚਾਇਤ ਨੇ ਬੱਚਿਆਂ ਨੂੰ ਜਿੱਥੇ ਸੰਬੋਧਨ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਖੇਡਾਂ ਵੱਲ ਪ੍ਰੇਰਿਤ ਕੀਤਾ, ਉੱਥੇ ਉੱਥੇ ਨਾਲ ਨਾਲ ਸਾਡੀ ਸਮੁੱਚੀ ਪੰਚਾਇਤ ਵੱਲੋਂ ਗਿਆਰਾਂ ਸੌ ਰੁਪਈਆ, ਪ੍ਰਿੰਸੀਪਲ ਚਮਕੌਰ ਸਿੰਘ ਜੀਆਂ ਵੱਲੋਂ ਗਿਆਰਾਂ ਸੌ ਰੁਪਈਆ, ਕੈਪਟਨ ਦਵਿੰਦਰ ਸਿੰਘ ਜੀ ਬਾਬੇ ਕੇ ਉਹਨਾਂ ਵੱਲੋਂ ਗਿਆਰਾਂ ਸੌ ਰੁਪਈਆ, ਹੋਰ ਸੰਗਤਾਂ ਨੇ ਕਾਫੀ ਨਗਦ ਜਿਹੜਾ ਇਨਾਮ ਉਹ ਅਕੈਡਮੀ ਨੂੰ ਭੇਟਾ ਦੇ ਰੂਪ ਦੇ ਵਿੱਚ ਦਿੱਤਾ। ਸੋ ਹਾਰਡ ਵਰਕ ਅਕੈਡਮੀ ਮੰਡੀ ਕਲਾਂ ਵੱਲੋਂ, ਖੋਖਰ ਵੱਲੋਂ, ਬੱਲੂਆਣਾ ਵੱਲੋਂ ਔਰ ਸਮੁੱਚੀਆਂ ਜਿੰਨੀਆਂ ਹਾਰਡ ਵਰਕ ਦੀਆਂ ਜਿੰਨੀਆਂ ਬ੍ਰਾਂਚਾਂ ਨੇ, ਸਮੁੱਚਿਆਂ ਪ੍ਰਬੰਧਕਾਂ ਵੱਲੋਂ, ਜੇ ਇਕੱਲੇ ਇਕੱਲੇ ਸੱਜਣ ਦਾ ਨਾਮ ਲਵਾਂਗਾ ਤੇ ਮੈਨੂੰ ਲੱਗਦਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ। ਸਾਰਿਆਂ ਦਾ, ਪਿੰਡ ਦੇ ਪਤਵੰਤਿਆਂ ਸੱਜਣਾਂ ਦਾ, ਭੈਣਾਂ ਭਰਾਵਾਂ ਦਾ, ਬੱਚਿਆਂ ਦਾ, ਬੱਚਿਆਂ ਦੇ ਪੇਰੈਂਟਸ ਦਾ ਔਰ ਜਿੰਨੀਆਂ ਅਕੈਡਮੀਆਂ ਇੱਥੇ ਕੱਲ੍ਹ ਸ਼ਮੂਲੀਅਤ ਕੀਤੀ ਆ ਵਰ੍ਹਦੇ ਮੀਂਹ ਦੇ ਵਿੱਚ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਦੁਬਾਰਾ ਫੇਰ ਤੁਹਾਡੇ ਚਰਨਾਂ ਦੇ ਵਿੱਚ ਸੀਸ ਨਿਵਾਉਂਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।